PTC News ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਜਿਸ ਬੁੱਢੇ ਨਾਲੇ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਸੰਘਰਸ਼ ਹੋਇਆ ਲੁਧਿਆਣੇ ਦੀਆਂ ਸੜਕਾਂ ਤੇ, ਹੁਣ ਉਸ ਤੇ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ। ਜੋ ਉਸ ਦੇ ਵਿੱਚ ਗੰਦਾ ਪਾਣੀ ਸੁੱਟਿਆ ਜਾਂਦਾ ਸੀ, ਉਸ ਨੂੰ ਲੈ ਕੇ ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ PPCB ਯਾਨੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਇੱਕ ਵੱਡਾ ਆਰਡਰ ਜਾਰੀ ਕੀਤਾ ਹੈ। ਇਸ ਆਰਡਰ ਦੇ ਮੁਤਾਬਕ ਕਿਹਾ ਗਿਆ ਹੈ ਕਿ ਲੁਧਿਆਣੇ ਦੀਆਂ 54 ਜੋ ਡਾਈਂਗ ਇੰਡਸਟਰੀਆਂ ਨੇ, ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਬੰਦ ਕੀਤਾ ਜਾਏ, ਜਿਨ੍ਹਾਂ ਦਾ ਪਾਣੀ ਬੁੱਢੇ ਨਾਲੇ ਦੇ ਵਿੱਚ ਡਿੱਗਦਾ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਹੁਣ ਗ੍ਰੀਨ ਟ੍ਰਿਬਿਊਨਲ ਨੇ ਵੱਡਾ ਫੈਸਲਾ ਕੀਤਾ ਹੈ ਕਿ 54 ਯੂਨਿਟਾਂ ਨੇ ਜਿਹੜੀਆਂ ਬੰਦ ਕੀਤੀਆਂ ਜਾਣਗੀਆਂ। ਇਹਨਾਂ ਵਿੱਚ ਤੁਹਾਨੂੰ ਦੱਸ ਦਈਏ ਕਿ 11 ਯੂਨਿਟਾਂ ਉਹ ਨੇ ਜਿਹੜੀਆਂ ਕਿ ਵੱਡੀਆਂ ਯੂਨਿਟਾਂ ਨੇ ਤੇ ਉਸ ਤੋਂ ਇਲਾਵਾ ਜਿਹੜੀਆਂ 43 ਯੂਨਿਟਾਂ ਨੇ, ਉਹ 43 ਯੂਨਿਟਾਂ ਸਮਾਲ ਇੰਡਸਟਰੀਆਂ ਨੇ। ਕੁੱਲ ਮਿਲਾ ਕੇ 54 ਇੰਡਸਟਰੀਆਂ ਨੇ ਜੋ ਬੰਦ ਕੀਤੀਆਂ ਜਾਣਗੀਆਂ। ਤੇ ਸਭ ਤੋਂ ਅਹਿਮ ਗੱਲ ਇਹ ਵੀ ਹੈ ਕਿ ਇਸ ਦੇ ਵਿੱਚ ਵੱਡੀ ਕੰਪਨੀ ਵਰਧਮਾਨ ਇੰਡਸਟਰੀ, ਤੁਸੀਂ ਸੁਣਿਆ ਹੋਵੇਗਾ, ਇਹ ਗਰਮ ਕੱਪੜੇ ਤਿਆਰ ਕਰਦੀ ਹੈ ਇੱਕ ਇਹ ਇੰਡਸਟਰੀ, ਇਸ ਦੇ ਵਿੱਚ ਤਿਆਰ ਕੀਤੇ ਜਾਂਦੇ ਨੇ, ਉਸ ਦੀਆਂ ਵੀ ਦੋ ਯੂਨਿਟਾਂ ਇਸ ਲਿਸਟ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਤਾਂ ਕੁੱਲ ਮਿਲਾ ਕੇ 54 ਯੂਨਿਟਾਂ ਹੁਣ ਬੰਦ ਕੀਤੀਆਂ ਜਾਣਗੀਆਂ, ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਐਕਸ਼ਨ ਕਮੇਟੀ ਸੀ, ਇਸ ਤੋਂ ਇਲਾਵਾ ਕੁਝ ਨਿਹੰਗ ਸਿੰਘ ਸੀ, ਉਸ ਤੋਂ ਇਲਾਵਾ ਜੋ ਡਾਈਂਗ ਇੰਡਸਟਰੀ ਦੇ ਨੁਮਾਇੰਦੇ ਸੀ, ਉਹ ਸੜਕਾਂ ਤੇ ਉਤਰੇ ਸੀ। ਉਹਨਾਂ ਨੇ ਕਿਹਾ ਸੀ, ਡਾਈਂਗ ਇੰਡਸਟਰੀ ਦੇ ਜੋ ਨੁਮਾਇੰਦੇ ਸੀ, ਉਹਨਾਂ ਨੇ ਕਿਹਾ ਸੀ ਕਿ ਸਾਡਾ ਇਸ ਦੇ ਵਿੱਚ ਕਸੂਰ ਨਹੀਂ ਹੈ, ਕਸੂਰ ਸਰਕਾਰ ਦਾ, ਪ੍ਰਸ਼ਾਸਨ ਦਾ, ਜਿਸ ਦੀ ਜ਼ਿੰਮੇਵਾਰੀ ਹੈ ਬੁੱਢੇ ਨਾਲੇ ਨੂੰ ਸਾਫ਼ ਰੱਖਣਾ। ਪਰ ਹੁਣ ਇਸ ਦੇ ਵਿੱਚ ਇੱਕ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ PPCB ਨੂੰ ਕਿਹਾ ਕਿ ਤੁਸੀਂ ਇਹਨਾਂ ਇੰਡਸਟਰੀਆਂ ਦਾ ਬਾਈ ਨੇਮ ਇੱਕ ਲਿਸਟ ਜਾਰੀ ਕੀਤੀ ਗਈ ਹੈ ਕਿ ਹੁਣ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਇਹਨਾਂ ਦਾ ਪਾਣੀ ਜੋ ਬੁੱਢਾ ਨਾਲਾ ਉਸ ਦੇ ਵਿੱਚ ਨਹੀਂ ਡਿੱਗਣ ਦਿੱਤਾ ਜਾਏਗਾ। ਰਿਪੋਰਟ ਜੋ ਕਹਿੰਦੀ ਹੈ ਉਸ ਦੇ ਬਾਰੇ ਤੁਹਾਨੂੰ ਦੱਸਦੇ ਰਹੀਏ ਕਿ ਇਸ ਰਿਪੋਰਟ ਦੇ ਵਿੱਚ ਜੋ ਆਰਡਰ ਜਾਰੀ ਕੀਤੇ ਗਏ ਨੇ, ਇਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਪੜ੍ਹਨ ਵਾਲੀਆਂ ਨੇ। ਇਸ ਦੇ ਵਿੱਚ ਅਹਿਮ ਗੱਲ ਇਹ ਵੀ ਕਹੀ ਹੈ ਕਿ ਬਹੁਤ ਸਾਰੀਆਂ ਇੰਡਸਟਰੀਆਂ ਜਿਹੜੀਆਂ ਨੇ ਉਹ ਟਰੀਟਮੈਂਟ ਪਲਾਂਟ ਦੇ ਨਾਲ ਜੁੜੀਆਂ ਹੋਈਆਂ ਨੇ, ਮਤਲਬ ਕਿ ਜੋ ਇੰਡਸਟਰੀ ਦੇ ਵਿੱਚ ਗੰਦਾ ਪਾਣੀ ਨਿਕਲਦਾ ਉਸ ਨੂੰ ਟਰੀਟ ਕਰਕੇ ਉਸ ਦੇ ਵਿੱਚ ਜੋ ਜ਼ਹਿਰੀਲੇ ਪਦਾਰਥ ਨੇ ਜਾਂ ਗੰਦਾ ਪਾਣੀ ਹੈ ਉਸ ਨੂੰ ਕੱਢ ਕੇ ਜੋ ਪਾਣੀ ਬਚਦਾ ਉਸ ਨੂੰ ਨਾਲੇ ਦੇ ਵਿੱਚ ਡੇਗਿਆ ਜਾਂਦਾ ਹੈ, ਉਹ ਤਾਂ ਠੀਕ ਨੇ। ਪਰ ਜਿਹੜੀਆਂ ਇੰਡਸਟਰੀਆਂ ਫੈਲੀਆਂ ਹੋਈਆਂ ਨੇ ਬੁੱਢੇ ਨਾਲੇ ਦੇ ਆਲੇ ਦੁਆਲੇ, ਯਾਨੀ ਜਿਨ੍ਹਾਂ ਦਾ ਕੋਈ ਵੀ ਕਨੈਕਸ਼ਨ ਟਰੀਟਮੈਂਟ ਪਲਾਂਟ ਨਾਲ ਨਹੀਂ ਹੈ, ਜਾਂ ਇਸ ਦਾ ਮਤਲਬ ਇਹ ਹੋਇਆ ਕਿ ਇਹਨਾਂ ਦਾ ਜੋ ਗੰਦਾ ਪਾਣੀ ਉਹ ਸਿੱਧੇ ਤੌਰ ਤੇ ਬੁੱਢੇ ਨਾਲੇ ਦੇ ਵਿੱਚ ਡਿੱਗਦਾ ਹੈ। ਇਸੇ ਨੂੰ ਲੈ ਕੇ ਕਾਰਵਾਈ ਕੀਤੀ ਗਈ ਕਿ 54 ਯੂਨਿਟਾਂ ਨੂੰ ਇੱਕ ਹਫ਼ਤੇ ਦੇ ਅੰਦਰ ਬੰਦ ਕੀਤਾ ਜਾਵੇ। ਅਹਿਮ ਗੱਲ ਇਹ ਹੈ ਕਿ ਵਰਧਮਾਨ ਇੰਡਸਟਰੀ ਜਿਹੜੀ ਹੈ ਉਸ ਦੀਆਂ ਵੀ ਯੂਨਿਟਾਂ ਇਸ ਲਿਸਟ ਦੇ ਵਿੱਚ ਸ਼ਾਮਲ ਨੇ। ਤੁਹਾਨੂੰ ਦੱਸ ਦਈਏ ਕਿ ਬੁੱਢਾ ਦਰਿਆ ਹੁੰਦਾ ਸੀ, ਬੁੱਢਾ ਨਾਲਾ ਬਣਦੇ ਬਣਦੇ ਇਹਨੂੰ ਕਈ ਸਾਲ ਲੱਗੇ, ਕਿਉਂਕਿ ਲੁਧਿਆਣੇ ਦੇ ਵਿੱਚੋਂ ਇਹ ਨਾਲਾ ਲੰਘਦਾ ਹੈ। ਹਾਲਾਂਕਿ ਇਹਨੂੰ ਦਰਿਆ ਕਹਿਣਾ ਜ਼ਿਆਦਾ ਠੀਕ ਰਹੇਗਾ, ਇਹ ਨਾਲਾ ਬਣ ਗਿਆ ਹੈ ਜੋ ਇੰਡਸਟਰੀਆਂ ਦੇ ਪਾਣੀ ਉਸ ਦੇ ਵਿੱਚ ਪੈਂਦੇ ਨੇ। ਘਰੇਲੂ ਵਰਤੋਂ ਤੋਂ ਬਾਅਦ ਜੋ ਪਾਣੀ ਬੁੱਢੇ ਨਾਲੇ ਦੇ ਵਿੱਚ ਡੇਗਿਆ ਜਾਂਦਾ, ਉਸ ਤੋਂ ਬਾਅਦ ਇਸ ਨੂੰ ਨਾਲਾ ਦਾ ਕਰਾਰ ਦੇ ਦਿੱਤਾ ਗਿਆ। ਇਸ ਦਾ ਜੋ ਪੈਚ ਹੈ ਘੱਟੋ ਘੱਟ 12 ਤੋਂ 15 ਕਿਲੋਮੀਟਰ ਹੈ, ਜੋ ਲੁਧਿਆਣੇ ਸ਼ਹਿਰ ਦੇ ਵਿੱਚੋਂ ਗੁਜ਼ਰਦਾ ਹੈ। ਪਿੱਛੋਂ ਇਹ ਬੁੱਢਾ ਦਰਿਆ ਇੱਥੇ ਆ ਜਾਂਦਾ, ਬੁੱਢਾ ਨਾਲਾ ਬਣ ਜਾਂਦਾ ਹੈ ਤੇ ਇਹੀ ਗੰਦਾ ਪਾਣੀ ਅੱਗੇ ਪਹੁੰਚ ਕੇ ਸਤਲੁਜ ਦਰਿਆ ਦੇ ਵਿੱਚ ਮਿਲਦਾ ਹੈ। ਇਸੇ ਨੂੰ ਲੈ ਕੇ ਜੋ ਲੋਕ ਵਾਤਾਵਰਣ ਪ੍ਰੇਮੀ ਨੇ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਦੀ ਗੱਲ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਪੰਜਾਬ ਦਾ ਜੋ ਪਾਣੀ ਹੈ ਉਹ ਵੀ ਜ਼ਹਿਰੀਲਾ ਹੋ ਰਿਹਾ, ਪੰਜਾਬ ਦਾ ਜ਼ਮੀਨੀ ਪਾਣੀ ਜ਼ਹਿਰੀਲਾ ਹੋ ਰਿਹਾ। ਸਿਰਫ ਬੁੱਢੇ ਨਾਲੇ ਦੇ ਆਲੇ ਦੁਆਲੇ ਜਾਂ ਲੁਧਿਆਣੇ ਦੇ ਲੋਕਾਂ ਨੂੰ ਹੀ ਇਸ ਦਾ ਖਤਰਾ ਨਹੀਂ ਹੈ, ਸਗੋਂ ਸਤਲੁਜ ਦਰਿਆ ਜਿੱਥੇ ਜਿੱਥੇ ਵੀ ਵਹਿੰਦਾ ਹੈ, ਉੱਥੇ ਦੇ ਆਲੇ ਦੁਆਲੇ ਦੇ ਪਿੰਡਾਂ, ਉੱਥੇ ਦੇ ਸ਼ਹਿਰਾਂ ਦੇ ਵਿੱਚ ਜੋ ਪਾਣੀ ਜਾ ਰਿਹਾ ਹੈ ਉਹ ਵੀ ਖਤਰਨਾਕ ਹੈ ਤੇ ਉਹ ਲੋਕਾਂ ਦੀ ਸਿਹਤ ਲਈ ਖਤਰਨਾਕ ਹੈ। ਇਸੇ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਸੰਘਰਸ਼ ਹੋਇਆ ਸੀ ਲੁਧਿਆਣੇ ਦੀਆਂ ਸੜਕਾਂ ਤੇ। ਹਾਲਾਂਕਿ ਕੋਈ ਪਹਿਲਾ ਸੰਘਰਸ਼ ਨਹੀਂ ਸੀ। ਬੁੱਢੇ ਨਾਲੇ ਨੂੰ ਬਚਾਉਣ ਦੇ ਲਈ, ਉਸ ਨੂੰ ਸਾਫ਼ ਕਰਨ ਦੇ ਲਈ ਕਈ ਸਾਲਾਂ ਤੋਂ ਸੰਘਰਸ਼ ਜਾਰੀ ਹੈ, ਪਰ ਜੋ ਸਾਰੀਆਂ ਕੋਸ਼ਿਸ਼ਾਂ ਨੇ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ ਨੇ ਜਦੋਂ ਇਸ ਦੇ ਮਾਮਲੇ ਦੇ ਵਿੱਚ ਕਿਸੇ ਵੀ ਨਤੀਜੇ ਤੇ ਕੋਈ ਵੀ ਏਜੰਸੀ ਨਹੀਂ ਪਹੁੰਚ ਪਾਉਂਦੀ। ਪਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਹੁਣ ਸ਼ਾਇਦ ਇਸ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਤੋਂ ਬਾਅਦ ਇਹ ਆਰਡਰ ਦਿੱਤਾ ਗਿਆ ਕਿ 54 ਯੂਨਿਟਾਂ ਜੋ ਕਿ ਵੱਖ-ਵੱਖ ਇਲਾਕੇ ਦੇ ਵਿੱਚ ਫੈਲੀਆਂ ਹੋਈਆਂ ਨੇ ਬੁੱਢੇ ਨਾਲੇ ਦੇ ਕੰਢੇ ਤੇ, ਇਸ ਕਰਕੇ ਕਿਉਂਕਿ ਉਹ ਟਰੀਟਮੈਂਟ ਪਲਾਂਟ ਦੇ ਨਾਲ ਜੁੜੀਆਂ ਨਹੀਂ ਨੇ, ਇਸ ਕਰਕੇ ਇਹਨਾਂ ਦਾ ਪਾਣੀ ਸਿੱਧੇ ਤੌਰ ਤੇ ਮੰਨਿਆ ਜਾਵੇ ਕਿ ਇਹ ਨਾਲੇ ਦੇ ਵਿੱਚ ਡੇਗਿਆ ਜਾ ਰਿਹਾ, ਇਸ ਕਰਕੇ ਇਹਨਾਂ ਦਾ ਜੋ ਯੂਨਿਟਾਂ ਨੇ ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ। ਹੁਣ ਤੁਹਾਨੂੰ ਇਹ ਦੱਸਦੇ ਹਾਂ ਕਿ ਇਸ ਪੂਰੇ ਬੁੱਢੇ ਨਾਲੇ ਦਾ ਮਸਲਾ ਕੀ ਹੈ। ਆਖਿਰਕਾਰ ਇਸ ਨੂੰ ਸਾਫ਼ ਕਰਨ ਜਾਂ ਜਿਹੜੀਆਂ ਇੰਡਸਟਰੀਆਂ ਨੇ ਉਸ ਦਾ ਪਾਣੀ ਇਸ ਦੇ ਵਿੱਚ ਨਾ ਡੇਗੇ ਜਾਣ ਦਾ ਜੋ ਡਿਮਾਂਡ ਉੱਠਦੀ ਰਹਿੰਦੀ ਹੈ ਵਾਤਾਵਰਣ ਪ੍ਰੇਮੀਆਂ ਵੱਲੋਂ ਖਾਸ ਕਰਕੇ, ਉਹਨਾਂ ਦਾ ਇਸ ਪੂਰੇ ਮਸਲੇ ਬਾਰੇ ਕਹਿਣਾ ਕੀ ਹੈ ਤੇ ਡਿਮਾਂਡਸ ਕੀ ਨੇ, ਇੱਕ ਇੱਕ ਕਰਕੇ ਤੁਹਾਨੂੰ ਅਸੀਂ ਦੱਸਦੇ ਹਾਂ। ਜੋ ਪਹਿਲੀ ਗੱਲ ਹੈ ਬੁੱਢੇ ਨਾਲੇ ਦੇ ਵਿੱਚ ਇਹਦਾ ਵਿਵਾਦ ਇਹ ਹੈ ਕਿ ਬੁੱਢੇ ਨਾਲੇ ਦੇ ਪਾਣੀ ਦਾ ਜੋ ਮਸਲਾ ਹੈ ਉਸ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ। ਇਸ ਦੇ ਪਾਣੀ ਦੇ ਵਿੱਚ ਕੈਮੀਕਲ ਘੁਲਦੇ ਨੇ, ਇਸ ਦਾ ਇਸ ਤਰ੍ਹਾਂ ਦਾ ਇਲਜ਼ਾਮ ਹੈ। ਫੈਕਟਰੀਆਂ ਵਿੱਚੋਂ ਨਿਕਲਣ ਵਾਲਾ ਪਾਣੀ ਕਾਰਨ, ਇਹ ਨਿਕਲਣ ਵਾਲਾ ਪਾਣੀ ਕਾਰਨ ਬੁੱਢਾ ਨਾਲਾ ਜੋ ਉਹ ਗੰਦਾ ਹੋ ਗਿਆ, ਹਾਲਾਂਕਿ ਇਹਨੂੰ ਪਹਿਲਾਂ ਦਰਿਆ ਕਿਹਾ ਜਾਂਦਾ ਸੀ। ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਨੂੰ ਇਹ ਸੱਦਾ ਦੇ ਰਿਹਾ ਹੈ, ਇਸੇ ਕਰਕੇ ਇਸ ਦੀ ਮੰਗ ਕੀਤੀ ਜਾਂਦੀ ਕਿ ਇਹਨੂੰ ਸਾਫ਼ ਰੱਖਿਆ ਜਾਵੇ। ਤੇ ਇਸ ਤੋਂ ਇਲਾਵਾ ਜਿਹੜੀਆਂ ਫੈਕਟਰੀਆਂ ਇਸ ਦੇ ਕੰਢੇ ਤੇ ਨੇ, ਉਹ ਸਾਰੀਆਂ ਦੇ ਸਾਰੀਆਂ ਫੈਕਟਰੀਆਂ ਬੰਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਲੁਧਿਆਣਾ 'ਚ ਕਰੀਬ 2800 ਇਸ ਤਰ੍ਹਾਂ ਦੀ ਇਕਾਈਆਂ ਨੇ ਜਿਨ੍ਹਾਂ ਦੇ ਵਿੱਚੋਂ ਗੰਦਾ ਪਾਣੀ ਨਿਕਲਦਾ ਹੈ, ਉਹਨਾਂ ਦਾ ਪਾਣੀ ਨਿਕਲ ਕੇ ਬੁੱਢੇ ਨਾਲੇ ਦੇ ਵਿੱਚ ਜਾਂਦਾ। ਹਾਲਾਂਕਿ ਉਹਦੇ ਵਿੱਚ ਇਹ ਗੱਲ ਵੱਖ ਹੈ ਕਿ ਬਹੁਤ ਸਾਰਾ ਟਰੀਟ ਹੁੰਦਾ, ਬਹੁਤ ਸਾਰਾ ਟਰੀਟ ਨਹੀਂ ਹੁੰਦਾ। ਇਸ ਦੇ ਵਿੱਚੋਂ 1700 ਹੀ ਰਜਿਸਟਰਡ ਨੇ, ਅਜਿਹਾ ਦਾਅਵਾ ਕੀਤਾ ਜਾਂਦਾ ਹੈ। 300 ਹਜੇ ਵੀ ਰਜਿਸਟ੍ਰੇਸ਼ਨ ਦੀ ਕਤਾਰ ਵਿੱਚ ਨੇ। ਇਸ ਤੋਂ ਇਲਾਵਾ ਬਾਕੀ ਸਾਰੀਆਂ ਇਕਾਈਆਂ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੀਆਂ ਨੇ, ਇਸ ਤਰ੍ਹਾਂ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਇਕਾਈਆਂ ਚੋਂ ਗੰਦਾ ਪਾਣੀ ਨਿਕਲਦਾ ਹੈ, ਉਸ ਦਾ ਰਹਿੰਦ ਖੂੰਹਦ ਨਿਕਲਦੀ ਹੈ, ਉਹ ਬੁੱਢੇ ਨਾਲੇ ਦੇ ਵਿੱਚ ਸਿੱਧੇ ਤੌਰ ਤੇ ਪਾਉਣ ਦਾ ਇਲਜ਼ਾਮ ਲਗਾਇਆ ਜਾਂਦਾ ਹੈ ਤੇ ਲੰਬੇ ਸਮੇਂ ਤੋਂ ਇਸ ਦੀ ਸਫਾਈ ਨੂੰ ਲੈ ਕੇ ਇਹ ਸੰਘਰਸ਼ ਚੱਲ ਰਿਹਾ ਸੀ। ਤਾਂ ਬੁੱਢੇ ਨਾਲੇ ਦੇ ਜੋ ਮਸਲਾ ਹੈ ਉਸ ਦੇ ਵਿੱਚ ਇੱਕ ਗੱਲ ਤਾਂ ਸਾਫ਼ ਹੈ ਕਿ ਟ੍ਰੀਟਮੈਂਟ ਪਲਾਂਟ ਲੱਗੇ ਹੋਣ, ਸਰਕਾਰ ਜੋ ਮਰਜ਼ੀ ਕਹੇ ਕਿ ਇਸ ਦੀ ਸਫਾਈ ਦੇ ਲਈ ਅਸੀਂ ਹਰ ਕੋਸ਼ਿਸ਼ ਕਰ ਰਹੇ ਹਾਂ, ਜਾਂ ਡਾਈਂਗ ਇੰਡਸਟਰੀ ਜੋ ਇਹ ਦਾਅਵਾ ਕਰਦੀ ਹੈ ਕਿ ਇਹ ਸਾਡਾ ਕੰਮ ਨਹੀਂ ਸਗੋਂ ਸਰਕਾਰ ਦਾ ਕੰਮ ਹੈ ਅਤੇ ਅਸੀਂ ਜੋ ਆਪਣਾ ਪਾਣੀ ਛੱਡਦੇ ਹਾਂ ਉਹ ਟਰੀਟ ਕਰਕੇ ਛੱਡਦੇ ਹਾਂ। ਪਰ ਇੱਕ ਗੱਲ ਤਾਂ ਸਾਫ਼ ਹੈ, ਇੱਕ ਗੱਲ ਤੈਅ ਹੈ ਕਿ ਬੁੱਢਾ ਨਾਲਾ ਜੋ ਦਰਿਆ ਹੁੰਦਾ ਸੀ ਉਹ ਨਾਲਾ ਕਿਵੇਂ ਬਣਿਆ? ਦਰਿਆ ਨਾਲਾ ਬਣਿਆ ਤਾਂ ਇਹ ਸਾਫ਼ ਤੌਰ ਤੇ ਵਿਜ਼ੀਬਲ ਹੈ, ਦੇਖਿਆ ਜਾ ਸਕਦਾ ਹੈ ਕਿ ਇਸ ਦੇ ਵਿੱਚ ਕੁਛ ਤਾਂ ਗੰਦਾ ਪਾਣੀ ਸੁੱਟਿਆ ਜਾ ਰਿਹਾ। ਕੌਣ ਸੁੱਟ ਰਿਹਾ ਹੈ, ਇਸ ਦੀ ਜਾਂਚ ਤਾਂ ਕੀਤੀ ਹੀ ਜਾਣੀ ਚਾਹੀਦੀ ਹੈ। ਜਾਂਚ ਤੋਂ ਬਾਅਦ ਇਹ ਗੱਲ ਸਾਹਮਣੇ ਆਈ, ਬਾਈ ਨੇਮ 54 ਇੰਡਸਟਰੀਆਂ ਦਾ ਨਾਮ ਸਾਹਮਣੇ ਆਇਆ, ਜਿਨ੍ਹਾਂ ਨੂੰ ਇੱਕ ਹਫ਼ਤੇ ਦੇ ਅੰਦਰ ਬੰਦ ਕਰਨ ਦੀ ਤਾਕੀਦ ਦਿੱਤੀ ਗਈ ਹੈ PPCB ਨੂੰ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ। ਹੁਣ ਦੇਖਣਾ ਹੋਏਗਾ ਕਿ ਕੀ ਜੋ ਲੋਕ ਐਨਵਾਇਰਮੈਂਟ ਨੂੰ ਲੈ ਕੇ, ਵਾਤਾਵਰਣ ਨੂੰ ਲੈ ਕੇ ਸਜਗ ਨੇ, ਉਹਨਾਂ ਨੂੰ ਕੀ ਇਹ ਪਹਿਲੀ ਜਿੱਤ ਜਾਪੇਗੀ, ਕਿਉਂਕਿ ਇਸ ਤੋਂ ਬਾਅਦ ਹੁਣ ਇਹ ਇੱਕ ਨਜ਼ੀਰ ਬਣ ਜਾਏਗੀ ਕਿ 54 ਇੰਡਸਟਰੀਆਂ ਔਨ ਰਿਕਾਰਡ ਨੇ ਜਿਨ੍ਹਾਂ ਦੇ ਵਿੱਚ ਜਾਂਚ ਕੀਤੀ ਗਈ ਕਿ ਇਹਨਾਂ ਦਾ ਪਾਣੀ ਬਗੈਰ ਟਰੀਟ ਕੀਤੇ ਨਾਲੇ ਵਿੱਚ ਸੁੱਟਿਆ ਜਾਂਦਾ ਹੈ, ਤਾਂ ਬਾਕੀ ਇੰਡਸਟਰੀਆਂ ਦੀ ਜਾਂਚ ਕੀਤੀ ਜਾਵੇ ਤੇ ਨਾਲੇ ਨੂੰ ਸਾਫ਼ ਰੱਖਣ ਦੇ ਵਿੱਚ ਮਦਦ ਕੀਤੀ ਜਾਵੇ।